ਇਹ ਝੱਪਾ ਨਹੀਂ ਆ, ਮੈਂ ਤੁਹਾਨੂੰ ਦੱਸ ਦਿੰਦਾ, ਇਹਨੇ ਕੀਤੀ ਐਤਵਾਰ ਉੱਥੇ ਗਲਤੀ। ਤੇ ਮਾੜੋ ਕੱਲ ਫਿਰ ਜੀ ਲੱਗ ਗਿਆ ਸੀ।
ਹਾਂਜੀ।
ਬੋਡੀ ਬਣਾਉਣੀ ਕਿ ਹਾਈਟ ਉਮਰ ਕਿੰਨੀ ਹੈ? ਕ੍ਰੋਧ, ਕਾਮ, ਕ੍ਰੋਧ, ਮੋਹ ਨਹੀਂ ਛੱਡਿਆ।
ਆਪਣੀ ਇੱਥੋਂ ਦੀ ਟ੍ਰੇਨਿੰਗ ਨਾ ਆਪਣੇ ਵੇਟ।
ਕੱਲ ਉੱਥੇ ਕੋਈ ਘਰੋਂ ਥੋੜਾ ਹੈਵੀ ਜਿਹਾ ਕਹਿੰਦੇ ਮੈਂ।
ਤੇ ਸਾਰੇ ਦਿਨ ਦਾ ਕੋਈ ਨਾ ਕੋਈ ਕੰਮ ਦੇ ਬੋਝ ਤੇ ਰਹਿੰਦਾ ਹੀ ਹੈ, ਥੋੜਾ ਮਨ ਵੀ ਰਿਲੈਕਸ ਹੋ ਜਾਂਦਾ।
ਤੁਹਾਨੂੰ ਮਜ਼ਾ ਆਉਂਦਾ ਮੇਰੇ ਕੱਲ ਦੇ ਬੁੱਢੇ, ਅੱਜ ਕੱਲ ਦਾ ਮੁੰਡਾ।
ਵੀ ਲੋਕੀ ਇੱਥੇ ਪੌੜੀ ਬਣਾਉਂਦੇ ਜ਼ਰੂਰ ਪਰ ਪਾਵਰ ਪੈਨ
ਬੋਡੀ ਦੇ ਬਣਾਉਂਦੇ ਆ। ਮੈਂ ਤੈਨੂੰ ਕਿਹਾ ਕੁੜੀਆਂ ਨੇ ਸੌ ਪਲੱਸ ਬੈਂਚ ਲਾਈ ਆ। ਦੱਸ ਹੁਣ।
ਇੱਕ ਸੌ ਦੋ ਸੌ।
ਸੌ, ਇੱਕ ਸੌ ਦੋ। ਨਸ਼ੇ ਕਰਨੇ ਚਾਹੀਦੇ ਆ? ਹਾਂਜੀ।
ਉਸਤਾਦ ਜੀ, ਉੱਥੇ ਕੋਈ ਪੁਸ਼ਅਪ ਲਾਉਂਦੀ ਤਾਂ ਸੀ, ਆਪਾਂ ਇਕੱਲੇ ਗਏ ਸੀ, ਸਾਡੀ ਟੀਮ ਪੁਸ਼ਅਪ ਲਾਉਂਦੀ ਜੋ।
ਕਹਿਣਾ ਮੰਨੂਗਾ।
ਗਾਲਾਂ ਕੱਢ ਦੇਣਾ, ਸੱਚ ਬੋਲਣਾ, ਸੱਚ ਬੋਲ ਕੇ ਮਾੜੀ ਮੋਟੀ ਜਿਹੀ ਕੱਢ ਦੇਣਾ।
ਲੱਗਾ ਤੂੰ ਦੇਖ ਲੋ ਮੋਟੇ।
ਖੋਲੂਗਾ ਨਾ ਬਾਦਰ।
ਕਿਹੜੀ ਲੈ ਗਿਆ ਤਾਂ?
ਉਹ ਪਾਇਆ ਤਾਂ ਮੈਂ ਪੁੱਠਾ।
ਪਿੱਛੇ ਕਰੋ ਥੋੜਾ ਭਾਰੀ ਸਾਹਿਬ, ਕੈਮਰੇ ਲੱਗੇ ਨਾ।
ਆਪ ਲੜਕਾ ਹੋ ਕੇ ਪੰਜਾਹ ਨਹੀਂ ਕਰ ਰਹੇ। ਦੇਖੋ ਵੀ ਨਿੱਤ ਦਾ ਨੇਮ ਭਾਜੀ ਨਾ ਕੱਲ ਉੱਥੇ ਕੋਈ ਘਰੋਂ ਥੋੜਾ ਹੈਵੀ ਜਿਹਾ ਕਹਿੰਦੇ ਮੈਂ ਕੋਈ ਚੀਜ਼ ਚੁੱਕ ਲਈ, ਥੋੜਾ ਲੱਕ ਤੇ ਜ਼ੋਰ ਆ ਗਿਆ। ਸਵੇਰੇ ਸਾਢੇ ਪੰਜ ਡੇਲੀ ਜਿਮ ਆਉਂਦੇ ਆ ਤੇ ਮੈਸੇਜ ਪਾਇਆ ਵਿੱਚ ਤੇ ਕਹਿੰਦੇ ਮੈਂ ਕੋਸ਼ਿਸ਼ ਕਰੂੰਗਾ ਕਿ ਦੁਪਹਿਰੇ ਆਉਂਦੀ ਵੇਖ ਲਓ, ਪਰ ਲੱਕ ਪੀੜ ਤੇ ਪ੍ਰਿੰਸੀਪਲ ਸਾਹਿਬ ਜਿਮ ਵਾਲੇ ਭਾਜੀ ਇੱਕ ਛੁੱਟੀ ਕਰ ਲੈਂਦੇ, ਏਡੀ ਕਿਹੜੀ ਗੱਲ ਹੈ, ਤੁਸੀਂ ਕੀ ਲੈਣਾ ਗਏ ਜੀ?
ਭਾਜੀ, ਥੋੜਾ ਜਿਹਾ ਵਰਕਆਊਟ ਹੁੰਦਾ ਰਹੇ ਤਾਂ ਚੰਗਾ ਰਹਿੰਦਾ, ਬਾਡੀ ਐਕਟਿਵ ਰਹਿੰਦੀ ਹੈ ਤੇ ਸਾਰੇ ਦਿਨ ਦਾ ਕੋਈ ਨਾ ਕੋਈ ਕੰਮ ਦੇ ਬੋਝ ਤੇ ਰਹਿੰਦਾ ਹੀ ਹੈ, ਥੋੜਾ ਮਨ ਵੀ ਰਿਲੈਕਸ ਹੋ ਜਾਂਦਾ।
ਤੁਹਾਨੂੰ ਮਜ਼ਾ ਆਉਂਦਾ ਮਿਹਨਤ ਲਾ ਕੇ?
ਬਹੁਤ ਮਜ਼ਾ ਆਉਂਦਾ ਭਾਜੀ, ਬਹੁਤ ਮਜ਼ਾ।
ਕਿੰਨਾ ਕੁ ਮਜ਼ਾ ਆਉਂਦਾ?
ਦੇਖ ਲਓ, ਹੁਣ ਮੈਂ ਇਸੇ ਕਰਕੇ ਰੋਜ਼ ਲਾ- ਕੋਸ਼ਿਸ਼ ਹੁੰਦੀ ਲਾ ਕੇ ਜਾਵਾਂ।
ਅੱਛਾ। ਵਾਹ ਜੀ।
ਮਾਈਂਡ ਤੇ ਬਾਡੀ ਦੋਨੋਂ ਫਰੈਸ਼।
ਵੇਖ ਲਓ ਬੁੱਢਿਓ, ਅੱਜ ਕੱਲ ਦੇ ਬੁੱਢੇ, ਅੱਜ ਕੱਲ ਦਾ ਮੁੰਡਾ।
ਕਰ ਕਦੀ ਭਾਟੀਆ ਸਾਹਿਬ ਨੋਟ ਲੈ ਜਾਂਦੇ ਆ।
ਭਾਈ, ਇਹਨਾਂ ਨੂੰ ਸੌ ਰੁਪਇਆ ਦੇ ਕੇ ਭੇਜੋ ਬਾਹਰ।
ਪਤਾ ਨਹੀਂ ਕਦੋਂ ਮਿਲਣਾ ਵਾ, ਪਰ ਕਦੀ ਭਾਟੀਆ ਸਾਹਿਬ ਨੋਟ ਦਿੰਦੇ ਆ।
ਤਾੜੀਆਂ ਬੜੀ ਸ਼ਾਨਦਾਰ।
ਮਾਰਨੀਆਂ ਪੈਂਦੀਆਂ ਭਰਾ, ਐਵੇਂ ਥੋੜੀ ਮਿਲਦਾ ਕੁਝ, ਤਾਲੀਆਂ ਮਾਰਨੀਆਂ ਪੈਂਦੀਆਂ।
ਇਹ ਤਾੜੀਆਂ ਇੱਕ ਦੋ ਬੰਦੇ ਕੋਲ ਟੈਲੈਂਟ ਹੁੰਦੇ ਜਿਹੜੇ ਮਾਰਦੇ ਬਾਅਦ ਦੇਖੀ।
ਬਾਥਰੂਮ 'ਚ ਨਾ ਬਲੈਕ ਕਲਰ ਦਾ ਇੱਕ।
ਇੱਕੋ ਟੀ-ਸ਼ਰਟ ਦਾ ਪਾਇਆ ਕਰ, ਉਹ ਲੱਗਦਾ ਜਿਸ ਤਰ੍ਹਾਂ ਤੇਰੇ ਕੋਲ ਬਲੈਕ ਟੀ-ਸ਼ਰਟ ਆਈਆਂ ਆਏ।
ਕਰੋ ਯਾਰ ਬੰਦ।
ਪਰ ਹੋ ਜੇ ਗਿਫਟ ਕੋਈ।
ਓਏ ਓਏ ਹੋਏ ਹੋਏ ਹੋਏ, ਪਾ ਦੋ ਪਾ ਦੋ ਕੈਮਰਾ ਵਿੱਚ।
ਕਿਆ ਬਾਤ ਹੈ, ਭਾਟੀਆ ਦੀ ਸਮਾਈਲ।
ਨਹੀਂ, ਟੀ-ਸ਼ਰਟ ਹੈਗੀ ਬੜੀ ਵਧੀਆ।
ਓਏ ਹੋਏ ਹੋਏ,
ਨਹੀਂ ਨਹੀਂ, ਉਹ ਭਰਾ ਮੇਰਾ ਟਾਈਮ ਗਿਆ। ਤੌਲੀਆ ਛਿੱਦਾਈਓ, ਮੈਂ ਨਾ ਕੁਰਸੀ ਤੇ ਰੱਖਣਾ।
ਮੈਂ ਤਾਂ ਹੀ ਇਹ ਤੋਲੀਆ ਬੜਾ ਮਹਿੰਗਾ ਲੱਗਦਾ ਪਿਆ।
ਯਾਰ ਨਹੀਂ ਮੈਂ ਸਾਫ ਲੱਗਣ ਡਿਆ।
ਇਹ ਬਾਹਰੋਂ ਆਇਆ।
ਤੂੰ ਵੀ ਇਹ ਤਾਜੀ ਬੜਾ ਐਕਸਕਲੂਸਿਵ ਲੱਗਣ ਡਿਆ।
ਸਹੀ ਗੱਲ ਹੈ।
ਮੈਂ ਇੱਥੇ ਨਾ ਕਿ ਮੂੰਹ ਮੇ ਗਰਮੀ ਆ ਗਈ ਨਾ ਹੁਣ।
ਇਹਨੂੰ ਭੇਜੋ ਯਾਰ ਗੁਪਤੇ ਨੂੰ, ਉੱਥੇ ਬਾਥਰੂਮ 'ਚ ਨਾ ਇੱਕ ਚੀਜ਼ ਟੰਗੀ ਆ ਆਪਣਾ, ਲੈ ਕੇ ਆਓ, ਬਲੈਕ ਕਲਰ ਦੀ ਲਿਆਓ।
ਚੱਲਿਆ ਬਾਥਰੂਮ ਦੇ ਅੰਦਰ ਬਲੈਕ ਕਲਰ ਦਾ ਕੁਝ।
ਓਏ ਹੋਏ ਹੋਏ,
ਭਾਟੀਆ ਸਾਹਿਬ ਨੂੰ
ਭਾਟੀਆ ਸਾਹਿਬ, ਕਿਆ ਹੀ ਬਾਤ ਹੈ।
ਪਾ ਕੇ ਵਿਖਾ। ਚਲ ਉੱਪਰ ਦੀ ਪਾਲਾ ਨਾ, ਸਾਈਜ਼ ਚੈੱਕ ਕਰ ਲਾ। ਕੱਪੜਾ ਮਲਾਈ ਰਾਤ ਦੇ ਨਹੀਂ ਲਾਏਗਾ।
ਇਹ ਤੇ ਇਹ ਡਿਜ਼ਾਈਨ ਮਤਲਬ ਕਿ ਥ੍ਰੀ ਡੀ ਡਿਜ਼ਾਈਨ ਲੱਗਦਾ ਪਿਆ।
ਵੈਸੇ ਜੇ ਪਾਰਟੀ ਵੇਅਰ ਟੀ-ਸ਼ਰਟ ਹੈ। ਪਾ ਪਾ।
ਕੱਪੜਾ ਬੜਾ ਸਮੂਥ ਜੀ।
ਪਾ ਹਾਂ, ਉੱਤੇ ਪਾਲਾ ਕਰੀ, ਕੋਈ ਨਹੀਂ, ਵਲੌਗ ਬਣ ਡਿਆ।
ਉੱਤੇ ਪਲਕ ਲਾ ਕੇ ਪਾਲਾ।
ਇਹ ਕੱਪੜੇ ਪਾ ਕੇ ਤੁਸੀਂ ਗੋਆ ਜਾਓ।
ਅਸੀਂ ਵੀ ਭਾਟੀਆ ਸਾਹਿਬ ਤੁਹਾਨੂੰ ਬੋਰ ਹੋ ਗਏ ਸੀ ਵੇਖ ਵੇਖ ਕੇ, ਆ ਕਾਲੀਆਂ ਦੋ ਡਰੈਸਾਂ ਜਿਹੜੀਆਂ ਤੁਸੀਂ ਪਾਈਆਂ ਹੋਈਆਂ।
ਸਹੀ ਗੱਲ, ਇੱਕੋ ਹੀ ਕੱਪੜੇ ਪਾ ਛੱਡਦਾ। ਪਤਾ ਕੀ ਹੈ, ਮੈਨੂੰ ਆ ਫਿਰ ਸ਼ਰਮ ਜਿਹੀ ਆਉਂਦੀ ਹੈ। ਮੈਨੂੰ ਹੁੰਦਾ ਕਿ ਨਹੀਂ ਯਾਰ, ਵੈਸੇ ਮੈਨੂੰ ਕੰਫਰਟ ਆਊਗੀ। ਮੈਂ ਸਾਈਜ਼ ਤੇਰਾ ਲੈਂਦਾ ਵੱਡਾ, ਖੁੱਲਾ ਡੁੱਲਾ ਐ ਲੱਗਣਾ ਭੈਣ।
ਆ ਨਹੀਂ ਹੁੰਦੇ, ਈਜ਼ੀ ਬੀਜ਼ੀ ਕੱਪੜਾ ਵਧੀਆ ਕਰਨਾ ਤੁਸੀਂ ਆਪਣਾ ਵਧੀਆ।
ਇਹਦੇ ਨਾਲ ਚਿੱਟਾ ਦਸਤਾਰ ਬੰਨ ਕੇ ਆਈ ਕਿਸੇ ਨਾਲ।
ਓਏ ਹੋਏ ਹੋਏ ਹੋਏ, ਕੀ ਬਾਤ ਹੈ ਭਾਟੀਆ,
ਓਏ ਜੀ ਉਸਤਾਦ,
ਮਾਈ ਗੋਡ, ਮਜ਼ਾ ਤੇ ਐਵੇਂ ਆ ਜਿਹਦੇ ਵਿੱਚ ਕੁਛ ਕਰਕੇ ਵਿਖਾਣ, ਕੋਈ ਚੈਲੰਜ ਜਾਂ ਫਿਰ ਕੋਈ ਚੀਜ਼।
ਤਾਂ ਗੁਲਾਬੀ ਪੱਗ ਬੰਨੀ ਉਦਣ। ਕੀ ਬਾਤ ਹੈ ਭਾਟੀਆ ਸਾਹਿਬ। ਓਏ ਹੋਏ ਹੋਏ, ਕੀ ਲੁੱਕ ਹੈ, ਕੀ ਲੁੱਕ ਹੈ ਭਾਟੀਆ ਸਾਹਿਬ।
ਨਹੀਂ ਇਹ ਟੀ-ਸ਼ਰਟ ਪਾ ਕੇ ਹੁਣ ਇੱਕੋ ਆਇਆ। ਇੱਕ ਸੌ ਪੰਜ ਕਿਲੋ ਇੱਕ ਅਪ੍ਰੈਲ ਨੂੰ ਬੈਂਚ ਲਾਉਣੀ ਆਪਾਂ। ਕਹਿ ਦੇ ਅੱਜ, ਕਹਿ ਦੇ ਨਾ ਲਾਵਾਂ ਸਜ਼ਾ ਆਪੇ ਮੰਗ ਲਾ,
ਡਨ ਸਰ ਜੀ, ਇੱਕ ਸੌ ਪੰਜ ਲਾਉਂਗਾ। ਜੋ ਸਾਈਜ਼ ਹੈ ਤੁਸੀਂ ਜੋ।
ਮੈਂ ਨਹੀਂ ਦੇਣੀ, ਤੂੰ ਮੰਗ, ਆਪੇ ਮੰਗਿਆ ਕਰੋ।
ਕੀ ਸਜ਼ਾ ਤੁਹਾਨੂੰ?
ਵੇਖ ਲਾ, ਮੈਂ ਸ਼ਾਪਿੰਗ
ਘੈਂਟ ਜੀ ਮੰਗ ਲਓ।
ਜੇ ਨਾ ਹੋਈ ਤੇ ਇਹ ਇਹ ਟੀ-ਸ਼ਰਟ ਸਰਬਜੀਤ ਭਾਈ ਨੂੰ ਗਿਫਟ,
ਸ਼ਾਪਿੰਗ ਕਰਨ ਗਿਆ ਤੇ ਮੈਂ ਯਾਰ ਤੇਰੀ ਟੀ-ਸ਼ਰਟ ਲੈਣੀ ਆ।
ਦੌੜ ਮੰਗ ਲਾ ਲਾਈਵ,
ਠੀਕ ਹੈ?
ਹੈਂ?
ਜੇ ਨਾ ਲੱਗੀ ਤੇ ਸਰਬਜੀਤ ਭਾਈ ਨੂੰ ਇਹ ਟੀ-ਸ਼ਰਟ।
ਉਹ ਨਹੀਂ ਨਹੀਂ ਨਹੀਂ, ਇੰਨੀ ਸਜ਼ਾ ਨਹੀਂ ਚਾਹੀਦੀ।
ਮੇਰਾ ਜੀ ਕਰਦਾ ਮੈਂ ਸਾਹਿਲ ਨੂੰ ਵੀ ਦਵਾਂ ਗਿਫਟ, ਪਰ ਸਾਹਿਲ ਮੇਰਾ ਚੇਲਾ ਨਹੀਂ ਆ।
ਦੌੜ ਮੰਗ ਲਾ ਲਾਈਵ, ਤਿੰਨ ਕਿਲੋਮੀਟਰ ਦੀ ਲਾਈਵ ਦੌੜ।
ਮੈਂ ਦੋ ਟੀ-ਸ਼ਰਟ ਆਪਣੇ ਲਿਆਂਦੇ, ਮੈਂ ਅੱਜ ਪੜੇ ਸੀ ਆ, ਮੈਂ ਪਾਉਣੀ ਅੱਜ।
ਮੈਂ ਤਿੰਨ ਕਿਲੋਮੀਟਰ
ਓਏ ਹੋਏ ਹੋਏ ਹੋਏ,
ਕੀ ਬਾਤ
ਲਾਈਵ ਦੌੜ।
ਇਹਦੇ ਨਾਲ ਵਾਈਟ ਪਰਨਾ ਬੰਨ੍ਹਣਾ ਮੈਂ, ਵਾਈਟ ਪੱਗ, ਥੱਲੇ ਪੈਂਟ ਪਾਵਾਂਗਾ। ਅੱਜ ਰਾਤ ਨੂੰ ਵੱਖਰੀ ਲੁੱਕ ਚ ਆਉਣਾ ਆਪਾਂ।
ਓ ਮਾਈ ਗੋਡ।
ਹਾਥੀ ਨੂੰ ਮੈਂ ਬੜਾ ਕੁਝ ਦੇਣਾ ਨਾ, ਹਾਥੀ ਹੁਣ ਮੇਰਾ ਚੇਲਾ ਨਹੀਂ ਰਿਹਾ ਤੇ।
ਦਾ ਉਸਤਾਦ ਜੀ।
ਨਹੀਂ ਨਹੀਂ, ਅੱਜ ਚਾਹੇ ਇਹਨਾਂ ਜਿਹੜੀ ਗੱਲ ਕਰਤੀ ਹੈ ਕੋਈ ਨਹੀਂ ਕਰ ਸਕਦਾ।
ਸਹੀ ਗੱਲ, ਉਹਦਾ ਥੰਮ ਹੈਗਾ ਨਾ, ਉਹ ਤੋਂ ਬਾਅਦ ਬਦਰੰਗ ਕਹਿੰਦਾ ਉਸਤਾਦ ਜੀ ਲਾ ਦੇਣਾ ਸੀ। ਉਹ ਤੈਨੂੰ ਖਾਏਗਾ, ਕਹਿੰਦਾ ਲਾ ਦੋ।
ਵੇਖਿਆ ਜੀ।
ਪਾਸ ਮੈਂ ਲੱਗ ਗਿਆ, ਤੂੰ ਕਹਿ ਤਾ ਜ਼ਿਆਦਾ ਹੀ ਬਦਰੰਗ ਹੀ ਉਹ ਥੰਮ ਦੇ ਵਿੱਚ।
ਬਹੁਤ ਵਧੀਆ। ਇੱਕ ਸੌ ਤੀਹ ਬੈਂਚ ਕਰ ਲੈਣਗੇ ਕਵਰ।
ਕਹਿਣਾ ਮੰਨੋ ਸਾਰਿਆਂ ਨੂੰ, ਇਹ ਇਹ ਨਹੀਂ ਕਿ ਉਹਨੂੰ ਇਹਨੂੰ ਇਹਨੂੰ ਪਤਾ ਹਾਥੀ ਨੂੰ, ਮੈਂ ਸਾਰਿਆਂ ਨੂੰ ਪਿਆਰ ਦਿੰਦਾ ਤੁਹਾਡੇ ਸਾਰਿਆਂ ਨੂੰ ਨੰਬਰ ਆਊਗਾ, ਸਾਰਿਆਂ ਨੂੰ ਚੀਜ਼ਾਂ ਦੇਵਾਂਗੇ ਆਪਾਂ।
ਅੱਜ ਇਹ ਦੇਖੋ ਜੀ, ਇਹ ਮੈਨੂੰ ਮਿਲੀ ਹੈ। ਇਹ
ਓ ਕਮਾਂਡੋ, ਇਹ
ਆ
ਨਾ ਵੈਸੇ ਮੇਰੀ
ਘੈਂਟ ਲੱਗਣ
ਬ੍ਰਾਂਡ ਵੇਖ
ਡ੍ਰੀਮ ਹੈਗੀ, ਇਹ ਮੇਰਾ ਡ੍ਰੀਮ ਹੀ ਸ਼ਨੈਲ।
ਕੀ ਬਾਤ ਹੈ, ਕੀ ਬਾਤ ਹੈ।
ਸਿੱਧੀ ਕਰ ਲਾ।
ਸਿੱਧੀ ਹੈ ਬ్రో, ਸਿੱਧੀ ਹੈ ਬੜਾ।
ਮੈਂ ਪਤਾ ਕਿਉਂ ਕਹਿੰਦਾ ਕਿ ਯਾਰ ਕਾਲੀ ਚੀਜ਼ ਦੀ
ਸਿੱਧੀ ਆ,
ਕਹਿ ਕਮਾਂਡੋ ਪਾ ਲਾ ਕੇ ਪਾ।
ਨਾ ਐਕਚੁਅਲ ਦੇ ਵਿੱਚ ਨਾ ਮੈਨੂੰ ਇਹਦਾ ਨਾਮ ਨਹੀਂ ਪਤਾ, ਇਹਨੂੰ ਕਹਿੰਦੇ ਕੀ ਹੈ।
ਆ ਸਿੱਧੀ।
ਇਹਨਾਂ ਪਤਾ ਫਰੈਂਡ ਹੋਈ ਹੈ, ਪਰ ਨੈਟ ਵਾਲੀ ਫਰੈਂਡ ਹੋਈ ਨਾ।
ਕੀ ਬਾਤ।
ਕਮਾਂਡੋ ਜੀ ਆ ਗਿਆ ਅੱਗ
ਕਮਾਂਡੋ, ਇਹ ਤੇਰੀ ਜੀਓ ਕਮਾਂਡੋ ਦੀ ਕਟਿੰਗ ਚੈੱਕ ਕਰੋ,
ਪਾ।
ਨਜ਼ਰਾਂ ਨਾ ਲੱਗਣ ਭਰਾ ਨੂੰ ਬਸ।
ਜੇ ਜੁੱਤੀਆਂ ਮਾਰਦੇ ਆ ਨਾ ਤੇ ਪਿਆਰ ਵੀ ਕਰਦੇ ਆ ਨਾਲੇ। ਜੁੱਤੀਆਂ ਕਾਹਦੀਆਂ, ਹੱਕ ਹੁੰਦਾ, ਪਿਆਰ ਹੁੰਦਾ।
ਆਸ਼ੀਰਵਾਦ ਇੱਕ ਗੁਰੂ।
ਕੌਣ ਖਾਂਦਾ ਉਦਾਂ? ਬਗਾਨਾ ਬੰਦਾ ਆਪਣੇ ਮਾਂ ਪਿਓ ਦੀ ਗੱਲ ਨਹੀਂ ਸਹਿਣ ਕਰ ਸਕਦੇ।
ਮੈਨੂੰ ਉਸਤਾਦ ਜੀ ਨਾ ਨੰਗਾ ਕਰ ਦੇਣ ਸੜਕ ਤੇ, ਮੈਂ ਹੋ ਜਾਵਾਂਗਾ।
ਕੀ ਬਾਤ।
ਤੇ ਮੈਂ ਕਰਾਂਗਾ ਥੋੜੀ, ਵੇਖੋ ਨਾ, ਮੈਂ ਉਸਤਾਦ ਆ, ਮੈਂ ਸ਼ਦਾਈ ਥੋੜੀ ਹੈਗਾ।
ਉਹ ਬੱਲੇ ਕਮਾਂਡੋ, ਕੀ ਬਾਤ।
ਕਿੰਨੀ ਸੋਹਣੀ ਲੱਗੀ।
ਹਾਂ ਜੀ,
ਕਮਾਂਡੋ ਮਾਰ, ਕਾਲਰ ਪੋਜ ਮਾਰ,
ਕਿਹੜੇ ਦਾ
ਮਾਰੇ
ਕਾਲਰ।
ਕੋਲਰ?
ਹੂੰ
ਆਹ
ਤੁਸੀਂ ਵੀ ਇੱਕ ਸੌ ਪੰਦਰਾਂ ਕੁ ਮਾਰਦੇ, ਤੁਹਾਡੀ ਪਲੇਸ ਆਈ ਨਹੀਂ। ਓਪਨ ਹੁੰਦੇ ਨਹੀਂ ਮੁੰਡੇ ਇੰਨੇ ਛੋਟੇ ਨਾ ਹੁੰਦੇ ਨਹੀਂ ਆ। ਅੱਜ ਕਿੱਦਾਂ ਦਾ ਲੱਗਣ ਡਿਆ?
ਠੀਕ ਹੈ ਸਰ।
ਜਿਸ ਤਰ੍ਹਾਂ ਕੋਈ ਨਾ ਸ਼ੀਸ਼ਾ ਤੇ ਵੇਖਿਆ ਸਿਆਣਾ ਜਿਹਾ ਲੱਗਣ ਡਿਆ, ਸਿਆਣਾ, ਜਿਸ ਤਰ੍ਹਾਂ ਤੇਰਾ ਨਾ ਵਿਆਹ ਜਿਹਾ ਹੋ ਗਿਆ ਤੇ ਤਲਾਕ ਹੋ ਗਿਆ ਹੁੰਦਾ। ਸਾਹਿਲ, ਅੱਜ ਤੈਨੂੰ ਮੈਂ ਇੰਨੀਆਂ ਗੱਲਾਂ ਸਮਝਾਈਆਂ, ਇੰਨਾ ਕੁ ਸਿਰ ਖਪਾਈ, ਤੂੰ ਮੇਰੀ ਐਕਸੇ ਖਰਾਬ ਕੀਤੀ। ਨਹੀਂ, ਕੰਨ ਫੜਨਾ ਥੋੜੀ ਮਸਲਾ ਹੱਲ ਹੈਗਾ। ਕੀ ਸਿੱਖਿਆ ਦੱਸ?
ਹੈ ਤੇਰੇ ਝੂਠ ਨਹੀਂ ਬੋਲਣਾ, ਝੂਠ ਬੋਲੇ ਵੀ ਬਾਤ ਵੀ ਜ਼ਿਆਦਾ ਵੀ ਪਾਪ ਵੀ ਜ਼ਿਆਦਾ।
ਇੱਕ ਝੂਠ ਦਾ ਕਿੰਨੇ ਝੂਠ ਬੋਲਣੇ ਪਏ ਦੱਸ? ਚਲੋ ਕੋਈ ਹੋਇਆ, ਆਪਾਂ ਦੱਸਣਾ ਨਹੀਂ ਵਲੌਗ 'ਚ ਕਿੰਨਾ ਝੂਠ ਬੋਲਣਾ ਪਿਆ।
ਸੋ ਝੂਠ ਸੋ ਝੂਠ ਬੋਲਣਾ।
ਤੇ ਜੇ ਆਉਂਦਾ ਸੱਚ ਬੋਲ ਦਿੰਦਾ ਤੇ
ਸੱਚ ਬੋਲਦਾ ਤੇ ਕੰਮ ਨਹੀਂ ਹੋਣਾ ਜੀ।
ਇਦਾਂ ਵਿਸ਼ਵਾਸ ਖਤਮ ਹੋ ਜਾਣਾ ਮੇਰਾ। ਤੂੰ ਸੱਚ ਵੀ ਬੋਲਿਆ ਕਰੇਗਾ ਨਾ ਤੇ ਮੈਂ ਕਹਿੰਦਾ ਝੂਠਾ ਏ। ਤੇਰਾ ਉਹ ਬਾਨਾ ਨਹੀਂ, ਫਿਰ ਇਮੇਜ ਨਹੀਂ ਬਾਣੀ, ਛਵੀ ਖਰਾਬ ਹੋ ਗਈ, ਦੁਬਾਰਾ ਨਹੀਂ ਬਾਣੀ। ਸੌਰੀ ਮੰਗ ਵਲੌਗ 'ਚ।
ਸੌਰੀ, ਮਾਫੀ ਮੰਗਦਾ।
ਹਾਂ, ਮੈਂ ਤੇਰੀ ਵੇ ਕਿੱਡਾ ਸੋਹਣਾ ਲੱਗਣ ਡਿਆ। ਓਏ ਹੋਏ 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 ਹੋਏ।
ਵਾਹ ਜੀ ਵਾਹ, ਪਛਾਣਿਆ ਨਹੀਂ ਆਉਂਦਾ।
ਵੇਲਾ ਹੁਣ ਮੈਂ ਤੈਨੂੰ ਕਿਹਾ ਕਟਿੰਗ ਕਰਾ, ਸੋਹਣਾ ਬਣ ਕੇ ਆ, ਟੀ-ਸ਼ਰਟ, ਓਏ ਹੋਏ, ਵਧੀਆ ਵਧੀਆ।
ਉਹੀ ਹੈ।
ਕਿੰਨਾ ਪੈਸਾ ਲੱਗ ਗਿਆ?
ਭਾਈ ਸਮੈਲ ਹੀ ਨਹੀਂ ਆਉਂਦੀ, ਬਿਲਕੁਲ ਨਹੀਂ ਆਉਂਦੀ।
ਨਾ ਗਿਆ ਨਾ। ਕਿੰਨਾ ਪੈਸਾ ਲੱਗ ਗਿਆ?
ਹਾਂਜੀ।
ਆਂਦੀ ਨਹੀਂ ਵੀ।
ਕਿੰਨੇ ਪੈਸੇ ਲੱਗ ਗਿਆ?
ਆ ਯਾਰ।
ਫੇਰ ਝੂਠ। ਕਿਹੜੀ ਕਟਿੰਗ ਹੈ ਜਿਹੜੀ ਹਜ਼ਾਰ ਰੁਪਏ ਦੀ ਹੁੰਦੀ ਆ?
ਕਦੀ ਨਹੀਂ, ਉਹ ਜਿਹੜਾ ਸਮਾਨ ਆਇਆ ਸੀ।
ਅੱਛਾ।
ਅੱਛਾ, ਡੀਓ ਕਰੀਮਾ ਕਰੂਮਾ ਸਾਰਾ ਫੁੱਲ ਮੇਕਅਪ ਫੇਸ਼ੀਅਲ ਦੁਲਹਨ।
ਜ਼ੀਰੋ ਬੱਜੂ ਉਮਰ।
ਆਏ ਹਾਏ।
ਨਹੀਂ ਟੋਪੀ ਜਰਾ।
ਦੁਬਾਰਾ ਮੌਕਾ ਨਹੀਂ ਦੇਣਾ ਬਤਾ।
ਨਹੀਂ ਨਹੀਂ, ਅੱਜ ਤੇ ਜੀ ਕਹਿਣ ਡਿਆ ਉਹ ਜਿਹੜਾ ਮੈਂ ਡਾਇਲੌਗ ਬੋਲਦਾ ਨਾ, ਕਹਿੰਦਾ ਸੋਹਣਿਆਂ ਨਾਲ ਅੱਖੀਆਂ ਲਾਇਓ ਸੱਚ ਸਿਆਣੇ ਕਹਿੰਦੇ, ਹੁਸਨਾਂ ਵਾਲੇ ਦਿਲਾਂ ਦੇ ਕਾਲੇ ਰੰਗ ਬਦਲਦੇ ਰਹਿੰਦੇ, ਲਾਉਣ ਪਹਾੜਾਂ ਜਿੱਡੇ ਲਾਰੇ ਨਾਲ ਮਰਾਂਗੇ ਕਹਿੰਦੇ, ਉਹ ਗੈਰਾਂ ਦੀ ਡੋਲੀ ਵਿੱਚ ਸਾਹਿਲ ਮੈਂ ਹੱਸ ਹੱਸ ਵੇਖੇ ਬਹਿੰਦੇ। ਸੋਹਣਾ ਬਣ ਕੇ ਰਿਹਾ ਕਰ। ਹਾਂ, ਜ਼ਿੰਦਗੀ ਮਿਲੀ ਆ, ਸੋਹਣਾ ਸੁਨੱਖਾ ਐਕਟਿਵ ਚੜ੍ਹਦੀ ਕਲਾ ਰਿਹਾ ਕਰਨਾ।
ਦੁਬਾਰਾ ਨਹੀਂ ਮੌਕਾ ਦੇਣਾ।
ਟੋਪੀ ਨਹੀਂ ਮਾਰੀ।
ਹੂੰ।
ਸਾਲੇ।
ਹੁਣ ਤੋਂ ਫੇਰ ਖਲੋਤਾ ਕਿਸ ਤਰ੍ਹਾਂ ਵਾ?
ਉਹਦਾ ਬੰਦ।
ਕੀ ਬਾਤ ਹੈ ਭਾਈ। ਕਰਨ ਕੀ ਰਿਹਾ ਉਹਦਾ
ਮੈਨੂੰ ਲੱਗਾ ਮੈਨੂੰ ਫੋਕਸ ਕਰਦੇ।
ਹਾਂਜੀ, ਮੈਂ ਆਪਣੀ ਮੱਛੀ ਨਾਲ ਤੇਰੇ ਲਾਊਗਾ ਪੋਚੇ, ਆਪਣੀ ਮੱਛੀ ਨਾਲ ਤੇਰੇ ਲਾਊਗਾ ਪੋਚੇ ਲਾਊਗਾ।
ਹੈ? ਮੱਛੀ ਡੰਡ
ਆਪਣੀ ਮਰਜ਼ੀ ਨਾਲ ਤੇਰੀ ਲਾਊਗਾ ਤੇ ਤਾਈ ਭਾਈ ਨੂੰ ਪੋਚੇ ਲਾਊ।
ਆਪਣੀ ਮਰਜ਼ੀ ਨਾਲ ਕੁਛ ਨਹੀਂ ਲਾਉਣਾ, ਜੋ ਉਸਤਾਦ ਜੀ ਕਹਿਣਗੇ ਉਹ ਲਾਉਣਾ।
ਹਾਂ।
ਤੇ ਪੌਣਾ ਘੰਟਾ ਆ ਗਿਆ, ਤੂੰ ਉਦੋਂ ਦਾ ਉੱਥੇ ਖਲੋਤਾ।
ਉਹ ਲਾਂਦੇ ਮੈਂ ਵਿੱਚ ਜੋ ਬੋਲਾਂ।
ਉਹ ਯਾਰ ਮੈਂ ਨਾ ਬੜੇ ਉਸਤਾਦ ਤੇ ਤੈਨੂੰ।
ਭਰਾ ਲੈ ਗਈ ਗੱਲ
ਲੈ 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 ਲਾਈ।
ਰੋਡ ਦਾ ਤੇ ਬੰਦ ਕਰਾ। ਸਾਲੇ।
ਹੁਣ ਤੋਂ ਫੇਰ ਖਲੋਤਾ ਕਿਸ ਤਰ੍ਹਾਂ ਵਾ?
ਉਹਦਾ ਬੰਦ।
ਕੀ ਬਾਤ ਹੈ ਭਾਈ।
ਸਾਹ ਲੈ ਕੇ ਤੈਨੂੰ ਸਪੀਚ ਦਿੰਦਾ, ਮੈਂ ਕਹਿਣਾ ਕੀ ਆ ਤੈਨੂੰ ਦੱਸਦਾ ਪਿਆਰ ਚ।
ਇਹ ਉਦੋਂ ਦਾ ਇੱਥੇ ਹੀ ਖਲੋਤਾ ਹੈ ਭਾਈ, ਕਰਨ ਕੀ ਰਿਹਾ ਉਦੋਂ ਦਾ?
ਮੈਨੂੰ ਲੱਗਾ ਮੈਨੂੰ ਫੋਕਸ ਕਰਨ ਦੇ।
ਦੱਸਾਂ ਜੀ, ਮੈਂ ਆਪਣੀ ਮਰਜ਼ੀ ਨਾਲ ਤੇਰੇ ਲਾਊਗਾ ਪੋਚੇ,
ਹੈ
ਵਾਹ,
ਆਪਣੀ ਮਰਜ਼ੀ ਨਾਲ ਤੇਰੇ ਲਾਊਗਾ ਪੋਚੇ ਲਾਊਗਾ, ਆਪਣੀ ਮਰਜ਼ੀ ਨਾਲ ਤੇਰੀ ਲਾਊਗਾ ਤੇ ਤਾਈ ਭਾਈ ਨੂੰ ਪੋਚੇ
ਮੱਛੀ ਡੰਡ।
ਆਪਣੀ ਮਰਜ਼ੀ ਨਾਲ ਕੁਛ ਨਹੀਂ ਲਾਉਣਾ, ਜੋ ਉਸਤਾਦ ਜੀ ਕਹਿਣਗੇ ਉਹ ਲਵਾਉਣਾ।
ਲਾਊ। ਹਾਂ,
ਤੇ ਪੌਣਾ ਘੰਟਾ ਆ ਗਿਆ, ਤੂੰ ਉਦੋਂ ਦਾ ਇੱਥੇ ਹੀ ਖਲੋਤਾ।
ਬੋਲਾਂ ਦੇ ਮੈਂ ਵਿੱਚ ਜੋ ਬੋਲਾਂ।
ਉਹ ਯਾਰ ਮੈਂ ਨਾ ਬੜੇ ਉਸਤਾਦ ਤੇ
ਮੈਂ ਦੁੱਧ ਲਾ ਗਈ ਕੱਲ
ਤੈਨੂੰ ਪੁੱਛਣ ਦੇ ਆ।
ਭਰਾ, ਲਾ ਗਈ ਕੱਲ
ਲੈ ਕੇ ਲਾਈ ਦੇ।
ਰੋਣ ਲਾ ਹੁਣ ਤੇ ਬੰਦ ਕਰਾਈ।
ਰੋਕੇ
ਟ੍ਰਾਈਸੈਪ।
ਮੇਰੇ ਆ ਜ਼ਿਆਦਾ ਵਧੀਆ, ਮੇਰੇ ਜ਼ਿਆਦਾ ਵਧੀਆ ਹੀ।
ਪੈਚ ਪੈਂਦੇ ਆ। ਆਹੋ।
ਬੰਦਾ ਵੀ ਪਾ ਦੇ ਭਾਈ ਨੂੰ ਪਹਿਲਾਂ
ਪੈਂਦੇ ਆ।
ਇੱਧਰ ਵੇਖ, ਇੱਧਰ ਵੀ ਇਹਦੇ
ਯਾਰ ਮੈਂ ਮੋਮੋਸ ਨੂੰ ਟੱਕ ਥੋੜਾ
ਹਲੋ,
ਚੱਲ। ਹੋਇਆ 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 ਸਾਫ। ਪਿੱਛੇ ਹੋਏ ਹੋਇਆ। ਚੱਲ।
ਲਿਆ ਪਹਿਲਾਂ ਮੈਨੂੰ ਦੇ ਨਾ, ਫਿਰ ਮੈਂ ਕਰਾਂਗਾ ਸੈੱਟ।
ਨਹੀਂ ਨਹੀਂ, ਉਹ ਸਾਰਾ ਸੈੱਟ ਹੈ, ਕੋਈ ਗੱਲ ਨਹੀਂ, ਦੁਬਾਰਾ ਲਾਵਾਂਗੇ।
ਤੇ ਮੈਂ ਤਾਂ ਆਈਡੀਆ ਨਾਲ ਲਾਵਾਂਗੇ ਨਾ ਉੱਪਰ, ਮੈਂ ਸੋਚਿਆ ਮੈਂ
ਮਰੀ ਮਰੀ ਜਾਂਦੇ ਹੋ, ਮੁੜ ਕੇ ਓਕੇ ਕਰ ਦੇਣਾ ਆਪਾਂ ਕੰਮ। ਹੌਲੀ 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 ਇਧਰ ਆ ਓਏ, ਆ ਵਲੌਗ ਬਣਾ। ਆ ਜਾਓ।
ਓਏ,
ਚਲਾਓ।
ਇੰਨਾ ਸੋਹਣਾ ਪਰਫਿਊਮ ਆਇਆ।
ਕੰਨ ਬੰਦ ਆ।
ਕੰਨ ਬੰਦ, ਤੇਰੇ ਸਫ਼ਰ ਨਹੀਂ ਜਾਇਦਾ। ਜਹਾਜ਼ 'ਚ ਵੀ ਇਹਦੇ ਕੰਨ ਬੰਦ ਹੋ ਜਾਂਦੇ ਆ। ਇਹ ਤੋਂ ਬਾਅਦ ਸਫ਼ਰ ਬੰਦ, ਜਾਂ ਸਾਈਕਲ ਤੇ ਜਾਂ ਟ੍ਰੇਨ ਤੇ।
ਮੈਂ ਕਿਹੜੇ
ਦੇਖੋ, ਟ੍ਰੀਟਮੈਂਟ ਅਸੀਂ ਜਿਮ 'ਚ ਕਰਦੇ ਆ। ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਦਾਰੂ ਲੈ ਗਿਆ ਉਹ। ਦੇਖੋ, ਐਸੇ ਕੰਨ ਖੋਲੂਗਾ ਨਾ ਪਾ ਦਾਰੂ।
ਕਿਹੜੀ ਲੈ ਕੇ ਆਇਆ ਦਾਰੂ?
ਉਹ ਪਾਇਆ ਲੰਮੇ ਪੁੱਠਾ
ਕਲੀਅਰ ਮੈਕਸ।
ਬਲੂ ਲੇਬਲ
ਪਾ
ਇਸ ਤਰ੍ਹਾਂ ਹੀ ਸਹੀ ਹੋਏ ਨਾ।
ਪਾ ਦਾਰੂ, ਪਾ ਦਾਰੂ ਵਾਈਦਾ ਵਾ। ਚੱਲ ਨਹੀਂ ਮਾਰਦਾ ਪਾ ਪਾ। ਬ੍ਰਾਇਨ, ਕੀ ਹੋਇਆ ਪਹਿਲਾਂ ਤੇਲ ਪਾਤਾ, ਮੈਂ ਕਿਹਾ ਕੁਸੇ ਮੈਲ ਜਮਾਉਣੀ ਹੂੰ। ਸਾਫ ਆ
ਕੰਨ ਕਹਿੰਦਾ ਤੇਲ ਆ ਬਸ ਜਿਹੜਾ ਆਪਾਂ ਇਹਨੂੰ ਪਾਇਆ ਜਿਹੜਾ ਤੇਲ ਜਿਹਾ ਜਿਹੜਾ ਆਪਾਂ ਨੇ ਪਾਇਆ ਨਾ, ਉਹ ਯੈਲੋ ਯੈਲੋ ਜਿਹਾ ਸਾਫ਼ ਕਰ ਦੇਣਾ।
ਹੈ। ਇਹ ਫਿਰ ਆਪੇ ਕਰ ਦੂ ਸ਼ੂ ਸ਼ੂ ਕਿ ਨਹੀਂ?
ਸਾਰੇ ਕਿਤਨਾ ਵੇਖਣ ਦੇ, ਕੀ ਹੋ ਗਿਆ?
ਵਲੋਗ ਬਣਦਾ ਪਿਆ। ਹਾਂਜੀ।
ਕਿੰਨੇ ਟਾਈਮ ਪਾਉਣਾ?
ਦੋ ਟਾਈਮ ਹੁਣ ਪਊ ਰਾਤ
ਲੈ ਲਾਈਟ ਚਲਾਓ।
ਸਫਰ ਤੇ ਨਾ ਕੀਤਾ ਪਰਸੋਂ ਦਾ, ਕੰਨ ਹੁਣ ਬੰਦ ਦਾ ਕੀ ਚੱਕਰ ਆ?
ਝੱਪਾ ਆ।
ਟੇਢਾ ਹੋ।
ਲਾਈਟ ਚਲਾਓ।
ਉਹ ਲਾ, ਦੂਜੇ ਫੋਨ ਚਲਾ ਲੈ।
ਓ ਯਾਰ।
ਲੈ ਮੈਂ ਆਪਣਾ ਫੜ।
ਉਹ ਪਿੱਛੇ ਕਰੋ ਥੋੜਾ ਭਾਰੀ ਸਾਹਿਬ, ਕੈਮਰੇ ਲੱਗੇ ਨਾ ਹੋਵੇ। ਉਹਨਾਂ ਨੂੰ ਤਾਂ ਪਾਉਣ ਦੋ।
ਇੰਨੇ ਬੰਦੇ ਇਕੱਠੇ ਹੋ ਗਏ, ਭੈਣ ਚੋ ਕੀ ਹੋ ਗਿਆ ਭਾਈ? ਛੱਬੀ ਬਣ ਗਈ ਆ।
ਕੈਮਰੇ 'ਚ ਨਹੀਂ ਆਉਂਦੇ ਆ। ਗੁਰਲਾਲ ਭਾਈ, ਤੁਸੀਂ ਭਾਵੇਂ ਨਾ ਵੇਖੋ, ਕੈਮਰੇ 'ਚ ਆਏ।
ਦੋ ਮਿੰਟ ਲੰਮੇ ਪੈਰਾ ਵੇ, ਦੋ ਟਾਈਮ ਪਾ ਵੇਖੀ ਹੁਣੇ ਠੀਕ ਹੋਏਗਾ।
ਹਾਂਜੀ, ਪਿਆਰ ਹੈ।
ਇੱਧਰ ਕਰਨ ਮਾੜਾ ਕੈਮਰਾ ਵਾ, ਕਰ ਦੇ ਮਾੜਾ ਅੰਦਰ ਤੱਕ।
ਏਡਾ ਨਹੀਂ ਹੁੰਦਾ।
ਹਾਂ ਹਾਂ ਇਦਾਂ।
ਭੁੜਕਣ ਦੇ ਅੰਦਰੋਂ।
ਭੈਣ ਚੋ ਲਾ ਮਾਸਾ ਮਾਮਾ
ਉਹ
ਓਏ ਓਏ।
ਕਿਤੇ ਆ ਵਿਆਹ ਕਰਾ ਲੇਗਾ, ਇਹੋ ਦਾਰੂ ਤੇਰੀ ਵਹੁਟੀ ਪਾਵੇ ਹੈ।
ਆਏ।
ਹੁਣ ਮੈਂ ਪਾਉਣ ਡਿਆ।
ਫੀਲਿੰਗ
ਅੱਜ ਤੱਕ ਨੇ ਫੋਟੋ ਪਾਈ ਸੀ ਵੋਟੀ ਨਾਲ, ਵੇਖੀ ਜੇ?
ਹੈ ਟੌਰ ਹੈ ਯਾਰ,
ਆਹੋ।
ਅੱਛਾ ਜੀ।
ਜਿੰਨੇ ਮਰਜ਼ੀ ਪਾਵੇ। ਆ ਗਿਆ। ਗੁੱਡ ਮਾਰਨਿੰਗ ਕੀ ਲੈਦਾ ਨਾ
ਉਹ ਹੀ ਤਾਂ ਚੱਲਦਾ ਸਰ।
ਸੀਡੜ
ਉਹ ਕੀ ਕਰਨ ਦੇ ਜੇ?
ਨਹੀਂ ਨਹੀਂ ਸਰਦਾਰ ਨਹੀਂ ਚੱਲਦਾ।
ਆ
ਹੈ ਸਰਦਾਰ ਨਹੀਂ।
ਸਰਦਾਰ ਨਹੀਂ ਹੈ।
ਜਿਮ ਕਰ ਰਹੇ। ਹਾਂ, ਮੈਂ ਵੀ ਬੜੀ
ਕਰ ਵੀ ਦਿੰਦਾ।
ਗੁੱਡ ਮਾਰਨਿੰਗ ਜੀ ਤੇ ਹੋਣੀ।
ਇਹ ਝੱਪਾ ਨਹੀਂ ਆ, ਮੈਂ ਤੁਹਾਨੂੰ ਦੱਸ ਦਿੰਦਾ, ਇਹਨੇ ਕੀਤੀ ਐਤਵਾਰ ਉੱਥੇ ਗਲਤੀ, ਸਿੱਧੀ ਗੱਲ ਜੀ। ਤੇ ਕਹਿ ਫੋਨ ਇਹਦੇ ਕੋਲ ਹੀ ਤੇ ਥੋੜਾ ਆਸ਼ੀਰਵਾਦ ਮਿਲਿਆ ਤੇ ਉਸ ਤੋਂ ਬਾਅਦ ਬੰਦ ਹੀ ਜੇ ਨਾ ਮੇਰੇ ਕੋਲ ਆਸ਼ੀਰਵਾਦ ਲਿਆ ਕਰੋ, ਹੋਰ ਕੁਛ ਨਹੀਂ ਹੋਇਆ ਇਹਨੂੰ।
ਮੈਂ ਵੀ ਕਿਤੇ ਰੋੜਾ ਪਿਆ।
ਹਾਂ ਚਲੋ ਲਾਓ ਐਕਸਰਸਾਈਜ਼ ਆ ਜਾਓ। ਠੀਕ ਨਾ, ਵਲੌਗ ਕੱਲ ਵੀ ਨਹੀਂ ਪਿਆ ਮੇਰੇ ਖਿਆਲ ਨਾਲ, ਪਰਸੋਂ ਵੀ ਨਹੀਂ ਪਿਆ।
ਪਰਸੋਂ
ਕੱਲ ਮੈਂ ਵਲੌਗ ਪਾ ਸਕਦਾ ਸੀ, ਮੇਰੀ ਮੈਮਰੀ ਫੁੱਲ ਕਰਤੀ ਨਾ ਆਪਾਂ ਉਹਦੇ ਕੰਪੀਟੀਸ਼ਨ ਦੇ ਕੀ ਕੀ ਬਣਾ ਬਣਾ ਕੇ ਫੋਨ ਤੁਰਦਾ ਹੀ ਨਹੀਂ ਆ।
ਬੰਦ ਹੀ ਕੀਤਾ ਫੋਨ ਇਹਨਾਂ ਨੇ।
ਤੇ ਅੱਗੋਂ ਅੱਗੋਂ ਜਿਹੜੇ ਵੀਰ ਨੇ ਗਿਫਟ ਕਰਨਾ ਹੋਵੇ ਨਾ, ਹੁੰਦਾ ਸਾਰਾ ਕੁਝ ਆਪਣਾ ਗਿਫਟ ਹੀ ਆ।
ਫੋਨ ਚੱਲਦਾ ਰਿਹਾ ਰੈਗੂਲਰ ਹੀ।
ਫੋਨ ਕਰਿਓ, ਇੱਕ ਟੀ ਬੀ ਦਾ ਗਿਫਟ ਪੰਜ ਸੌ ਬਾਰਾਂ ਨਾ ਕਰਿਓ, ਅੱਗੋਂ ਸੋਲਾਂ ਜਿੰਨੇ ਵੀ ਸਤਾਰਾਂ।
ਫੋਨ 'ਚ ਜੋ ਜੋ ਰਿਕਾਰਡ ਹੋ ਗਿਆ ਨਾ, ਤੁਸੀਂ ਸਾਰੇ ਰਗੜੇ ਜਾਣੇ ਆ।
ਸਹੀ ਗੱਲ। ਭਾਜੀ ਚੱਲ ਗਿਆ ਪਨੀਰ ਵਾਲਾ ਤੇ ਮਾੜੋ ਕੱਲ ਫਿਰ ਜੀ ਲੱਗ ਗਿਆ ਸੀ,
ਕੱਲ ਕੇ ਪਰਸੋਂ? ਅੱਛਾ, ਇੱਥੇ ਜਿਮ ਦੇ ਵਿੱਚ ਉਹ ਤੇ ਲੱਗਣਾ ਨਹੀਂ, ਉਹ ਤੇ ਨਹੀਂ ਲੱਗਣਾ ਸੀ, ਚੈਸਟ ਹੈਗੀ ਉਤੋਂ।
ਜਾਮ ਲੱਗ ਗਿਆ। ਇੰਸਟਾਗ੍ਰਾਮ ਵੇਖ ਲਾ, ਇੰਨੀ ਨਿਗਾਹ ਰੱਖਦਾ ਸੀ ਉਹ, ਪਰ ਨਹੀਂ ਰਾਜ ਨਾਲ ਜਿਹੜੇ ਕਮੈਂਟ ਕਰਦਾ ਨਾ, ਹਾਈਡ ਕਰ ਦਿੰਦਾ ਇੰਸਟਾਗ੍ਰਾਮ। ਹੂੰ ਪੂਰੀ ਨਿਗਾਹ ਸਾਡੇ ਵਾਲੇ।
ਇੱਕ ਵਾਰੀ
ਅਸੀਂ ਕੋਈ ਕੰਮ ਕੀਤਾ ਨਹੀਂ ਤੇ ਇੰਸਟਾਗ੍ਰਾਮ ਨੇ ਜੈ ਸ਼੍ਰੀ ਰਾਮ ਕੀਤਾ ਨਹੀਂ। ਕਿੱਥੋਂ ਆਇਆ ਤੂੰ ਬੜ?
ਮੈਂ ਤਾਂ ਨਿਊ ਬੋਲੂੰਗਾ।
ਆਪੇ ਬਣਦਾ ਪਰਨਾ ਬੋਡੀ ਬਣਾਉਣੀ ਕਿ ਹਾਈਟ?
ਹਾਂਜੀ ਹਾਂਜੀ।
ਉਮਰ ਕਿੰਨੀ ਹੈ?
ਉਮਰ ਹੈਗੀ ਹੈ ਟਵੰਟੀ ਵਨ।
ਟਵੰਟੀ ਵਨ।
ਵਨ। ਹਾਂਜੀ
ਬੋਡੀ ਬਣਾਓ। ਇੰਸਟਾਗ੍ਰਾਮ ਵੇਖ ਗਿਆ ਜੋਸ਼ ਆਉਂਦਾ।
ਹਾਂਜੀ ਹਾਂਜੀ। ਹਾਂਜੀ।
ਕਿਹੜੇ ਗਰੁੱਪ 'ਚ ਪੈਣਾ?
ਸਾਡੇ
ਮੇਰੇ ਗਰੁੱਪ 'ਚ? ਮੇਰਾ ਗਰੁੱਪ ਤੇ ਪੂਰੀ ਹਵਾ ਹੁਣ ਯੂਟਿਊਬ ਤੇ ਚੱਲਿਆ ਕਰਨਾ, ਉਧਰ ਤੇ ਕਮੈਂਟ ਵੀ ਲਿਖ ਸਕਦੇ। ਟਾਈਗਰ ਗਰੁੱਪ ਇੱਕ, ਕੇਕੇ ਗਰੁੱਪ। ਕੱਲ ਕੋਈ ਕੋਟ ਵਾਲੇ ਕਿਹੜਾ ਕਹਿਣ ਡਈ ਆ, ਕੇਕੇ ਕੇਕੇ ਤੇ ਇੱਕ ਡੀਡੀ ਐਨ ਐਮ, ਇੱਕ ਟਾਈਗਰ।
ਜੀ ਐਨ ਐਮ ਤੇ ਹਾਂ।
ਉਹਦੇ ਦੂਜੇ ਨਾਮ ਆ ਨਾ, ਉਹ ਆਪਾਂ ਇਹਦੇ ਵਿੱਚ ਨਹੀਂ ਦੱਸ ਸਕਦੇ। ਟਾਈਗਰ 'ਚ ਪੈਣਾ ਹੀ ਪਾ ਦੋ ਟਾਈਗਰ 'ਚ। ਕਿੱਦਾਂ ਫਿਰ ਪੀਤੀ ਸ਼ਰਾਬ ਕੱਲ, ਬੀਅਰ?
ਯਾਰ ਮੈਨੂੰ ਨਹੀਂ ਸਮਝ ਆਉਂਦੀ ਤੂੰ ਇੰਨੀ ਸ਼ਰਾਬ ਠੇਕੇ ਦੇ ਬੀਅਰ ਤੂੰ ਵੇਖ ਕੇ ਨਾ ਪੀਂਦਾ ਹੋਵੇ, ਬੰਦਾ ਕਹਿੰਦਾ ਗਰਮੀ ਬੜੀ ਹੈ, ਠੰਡੀ ਲਾ ਹੀ ਲਓ।
ਨਹੀਂ ਨਹੀਂ ਭਾਈ, ਮੇਰਾ ਜੀ ਨਹੀਂ ਕਰਦਾ ਕਦੀ ਪੀਤੀ ਨਹੀਂ।
ਜਾਂ ਤੂੰ ਨਾਮ ਦਾ ਲਿਆ ਕੋਈ ਚੱਕਰ ਹੈਗਾ ਤੇ ਫਿਰ ਕੋਈ ਫਾਇਦਾ ਨਹੀਂ ਨਾ ਹੈਗਾ।
ਨਹੀਂ ਨਹੀਂ।
ਸਿੱਖਣ ਨੂੰ ਹੈ ਨਾ ਕਿੰਨਾ ਕੋ ਸਿੱਖਣ, ਜਿੱਥੇ ਸਿੱਖਣ ਨੂੰ ਮਿਲਦਾ, ਜੇ ਤੁਹਾਡੇ ਜੀਵਨ 'ਚ ਕੋਈ ਸਿੱਖਣ ਨੂੰ ਮਿਲਦਾ ਉੱਥੇ ਚੱਲ ਜਾਓ।
ਹਾਂਜੀ ਹਾਂਜੀ।
ਉਹ ਭਾਵੇਂ ਉਦਾਹਰਨ ਦੇਣ ਵਾਸਤੇ ਕਹਿੰਦੇ ਧੰਨੇ ਨੇ ਪੱਥਰ 'ਚੋਂ ਰੱਬ ਪਾ ਲਿਆ ਸੀ, ਐਗਜ਼ਾਮਪਲ ਦੇਣ ਵਾਸਤੇ। ਵੈਸੇ ਤੇ ਵਧੀਆ ਚੀਜ਼ ਸਿੱਖਣ ਨੂੰ ਮਿਲੀ ਆ, ਇਹ ਚੀਜ਼ ਹੁੰਦੀ ਹੈ। ਕਿਸੇ ਵੇਲੇ ਹੈਗਾ ਡਾਕਟਰ ਤੇਰੇ ਕੋਲ ਰਣਜੀਤ ਕੋਲ ਪਤਾ ਨਹੀਂ ਕਿਹੜੀ ਗੱਲ ਸਿੱਖ ਜਾਣੀ, ਇੱਥੋਂ ਕਿਹੜੀ ਸਿੱਖ ਜਾਣੀ ਹੈ। ਜਿੱਥੇ ਕੋਈ ਸਿੱਖਣ ਨੂੰ ਮਿਲਿਆ, ਕੰਪੀਟੀਸ਼ਨ ਤੇ ਗਏ ਆ ਮੁੰਡੇ ਸਾਡੇ, ਬੜਾ ਕੁਛ ਸਿੱਖਿਆ।
ਹਾਂਜੀ ਹਾਂਜੀ।
ਦਸ ਕਮਾਂਡੋ ਨਹੀਂ ਤੂੰ ਇੱਥੇ ਰਹਿਣਾ ਹੀ, ਤੁਸੀਂ ਕਹਿਣਾ ਜਿਮ 'ਚ ਚਾਂਗਰਾਂ ਮਾਰ ਲਈਆਂ, ਬੜੇ ਤਕੜੇ ਆ ਉੱਦਾਂ ਤੇ ਬਾਹਰ ਨਹੀਂ ਲਈ ਫਿਰ ਪਤਾ ਲੱਗਦਾ। ਭਾਵੇਂ ਕਦੀਆਂ ਕਈਆਂ ਨੇ ਗਲਤ ਵੇ ਨਾਲ ਬੈਂਚ ਲਾਈਆਂ ਉੱਥੇ, ਗਲਤ ਚੀਜ਼ਾਂ ਯੂਜ਼ ਕੀਤੀਆਂ, ਸਾਨੂੰ ਕੋਈ ਮਤਲਬ ਨਹੀਂ। ਜਿਹੜਾ ਗਾਜਰਾਂ ਖਾਊ ਢਿੱਡ ਪੀੜ ਹੋਊਗੀ ਉਹਦੇ, ਸਾਨੂੰ ਉਸ ਚੀਜ਼ ਦਾ ਕੋਈ ਮਤਲਬ ਨਹੀਂ। ਸਾਡੇ ਮੁੰਡੇ ਸਾਫ ਸੁਥਰੇ ਚਾਲੀ ਪੰਜਾਹ ਪਚਵੰਜਾ ਬੈਂਚਾਂ ਨੂੰ ਹੱਥ ਪਾਉਂਦੇ ਆ ਤੇ ਮਾੜੀ ਜਿਹੀ ਪ੍ਰੈਕਟਿਸ ਹੋ ਗਈ, ਸੈੱਟ ਹੋਏ ਨਾ, ਸਿਰ ਸੁਰ ਦੀ ਮਾੜੀ ਜਾਚ ਸਿਖਾਉਣੀ ਇਹਨਾਂ ਨੂੰ ਪੈਰਾਂ ਪੂਰਾਂ ਦੀ, ਉਹ ਆ ਗਈ ਆ।
ਹੂੰ, ਹਾਂਜੀ ਹਾਂਜੀ।
ਓਕੇ ਰਿਪੋਰਟ ਜੈਲੇ ਨੇ ਖਿੱਚੀ ਪਲੇਸ,
ਵੇਖੀ ਮੈਂ ਸਾਰੀ
ਖਿੱਚ ਕੇ ਵਧੀਆ ਲੈ ਗਿਆ,
ਜੈਲਾ
ਵੀਡੀਓ ਵੇਖਣਾ ਦੁਕਾਨ
ਵੀਡੀਓ
ਲੈ ਗਿਆ ਦਸ
ਤੇ,
ਵੇਖ
ਪੰਦਰਾਂ ਹਜ਼ਾਰ ਰੁਪਇਆ ਖਿੱਚ ਕੇ।
ਦੁਕਾਨ ਤੇ ਵੇਖਣਾ ਸਾਰੀ ਵੀਡੀਓ ਉੱਥੇ।
ਹੂੰ
ਹਾਂ, ਲਿੰਕ ਚ ਭਾਈ ਨੇ ਭੇਜਿਆ ਸੀ ਲਿੰਕ ਉੱਥੇ ਤੇ।
ਹੁਣ ਕਮਾਂਡੋ ਦੀ ਪਰਫਾਰਮੈਂਸ ਹੈਗੀ ਇੱਥੇ ਸਟੇ ਦੀ ਅੱਸੀ ਕਿਲੋ, ਕਮਾਂਡੋ ਪਾ ਗਿਆ ਸਾਢੇ ਸਤਾਸੀ ਨੂੰ ਹੱਥ ਉੱਤੇ।
ਅੱਸੀ ਕਿਲੋ। ਹਾਂ,
ਰਿਸਕੀ ਪਲੇਸ ਨਹੀਂ ਹੈਗੀ ਕਿਉਂਕਿ ਸਬ ਜੂਨੀਅਰ ਆ, ਇਹ ਸੀਨੀਅਰ ਖੇਡਣ ਡਿਆ ਸੀ। ਤੇ ਜਦੋਂ ਨੈਸ਼ਨਲ ਤੇ ਸਬ ਜੂਨੀਅਰ ਹੋਏਗੀ, ਕਮਾਂਡੋ ਦਾ ਗੋਲਡ ਆ, ਮੁੜ ਕੇ ਇੰਟਰਨੈਸ਼ਨਲ ਖਿਡਾਰੀ ਦੇਣੇ ਆ।
ਹੋਰ ਤੇ ਸਹੀ।
ਇਹਨਾਂ ਨੂੰ ਤਾਂ ਖੜਿਆ ਸੀ।
ਨਹੀਂ, ਨਾਲੇ ਝਾਕਾ ਖੁੱਲ ਜਾ ਭਾਈ ਇਹ ਚੀਜ਼ ਦੇ ਵਿੱਚ, ਨਾਲੇ ਪਤਾ ਲੱਗਦਾ ਇਹ ਚੀਜ਼ ਦਾ।
ਨਾਲੇ ਪਤਾ ਲੱਗਦਾ।
ਆਪਣੀ ਇੱਥੋਂ ਦੀ ਟ੍ਰੇਨਿੰਗ ਨਾ, ਆਪਣੇ ਵੇਟ ਇਹ ਬਹੁਤੇ ਭਾਰੇ ਹੈਗੇ ਆ।
ਆ ਵਧੀਆ ਸਗੋਂ ਬਾਹਰ ਈਜੀ ਲੱਗਦੀ ਸਗੋਂ।
ਇਹ ਬਹੁਤੇ ਭਾਰੇ ਆਪਣੇ, ਉਹ ਹਲਕੇ ਆ।
ਅੱਛਾ,
ਉਹ ਤਾਂ ਉਸਤਾਦ ਜੀ ਪਿੱਛੇ ਖਲੋਤੇ ਸੀ, ਮੈਂ ਕਿਹਾ ਚਲੋ ਠੀਕ ਆ, ਹੁਣ ਖਿੱਚੋ ਫਿਰ।
ਇਹਦਾ ਉਸਤਾਦ ਦਾ ਹੱਥ ਹੋਵੇ ਤੇ ਪਿੱਛੇ ਵੀ ਲੱਗਣੇ ਦੇ ਆਪੇ ਹੀ ਉਸਤਾਦ ਦੇ ਮਾਰਨਾ।
ਆਪ ਹੀ ਕਰਾਈ ਫਲਾਈਟ। ਮੈਨੂੰ ਸਭ ਤੋਂ ਜ਼ਿਆਦਾ ਬੋਰਿੰਗ ਹੁੰਦਾ ਜਦੋਂ ਆਪਾਂ ਬੋਰਡਿੰਗ ਪਾਸ ਲੈ ਕੇ
ਉਹ ਬੈਠੇ ਰਹੇ।
ਬੈਠੇ ਰਹੋ, ਬੈਠੇ ਰਹੋ।
ਤੇ ਦੋ ਤਿੰਨ ਘੰਟੇ ਬਹਿਣਾ ਤੇ ਜੇ ਕਿਤੇ ਅੱਠ ਘੰਟੇ ਸਟੇ ਹੋਵੇ ਨਾ, ਸਭ ਤੋਂ ਬੋਰਿੰਗ।
ਬੜਾ ਔਖਾ ਸਟੇ ਕਰਨਾ।
ਭਾਜੀ, ਕਾਰਡ ਨਾ ਹੋਵੇ ਬੰਦਾ ਵੈਸੇ ਪਾਗਲ ਹੋ ਜਾਏ।
ਸਾਰਾ ਕੁਝ ਹੀ ਬੋਰਿੰਗ ਆ। ਪਤਾ ਕੀ ਰੂਲ ਰੈਗੂਲੇਸ਼ਨ ਜਹਾਜ਼ ਦੇ ਲਾਗੇ ਇੱਥੇ ਜਿਹੜਾ ਬੈਲਟ ਲਾਉਣੀ, ਹੁਣ ਆ ਹੋ ਗਿਆ ਜੀ, ਪੰਗਾ ਹੀ ਆ ਜਹਾਜ਼ ਦਾ।
ਉਹ ਬਸ ਬਸ
ਜਾਂ ਤੇ ਕੁੜੀ ਹੋਵੇ ਜਿਸ ਤਰ੍ਹਾਂ ਪੰਜਾਹ ਘੰਟੇ ਦੀ ਫਲਾਈਟ ਹੋਵੇ ਨਾ ਤੇ ਜਹਾਜ਼ ਉੱਡਦਾ ਰਹੇ ਦੂਰ ਚ, ਫੇਰ ਠੀਕ ਆ। ਆੜੀ ਤਿੰਨ ਚਾਰ ਘੰਟੇ ਦੀ ਫਲਾਈਟ ਹੈ ਨਾ, ਇਹ ਤਾਂ ਸਿਆਪਾ ਹੀ ਆ।
ਬੋਰਿੰਗ ਕਰ ਦਿੱਤੀ।
ਜੇ ਕਰੀ ਸਾਡਾ ਨੌ ਘੰਟੇ ਸਟੇ ਹੋ ਗਿਆ, ਓਏ ਹੋਏ ਹੋਏ, ਨੌ ਘੰਟੇ।
ਓਏ ਉਹ ਕਾਰ ਨਾ ਹੋਣ ਲੈ ਉਹਦੇ ਲਾਂਚ ਤੇ ਬੰਦਾ ਫਿਰ ਕਰਦਾ ਹੀ ਬੈਠਾ ਰਵੇ।
ਇਹ ਤੇਰਾ ਹੀ ਫੋਨ ਆ ਜਿਹੜਾ ਮੈਂ ਕੱਲ ਚੁੱਕਿਆ, ਅੱਜ ਚੈੱਕ ਕਰ ਲਾ। ਡੇਢ ਸੌ ਫੋਨ ਮੈਂ ਨਹੀਂ ਚੁੱਕਿਆ ਕਿਸੇ ਦਾ ਕੱਲ। ਨਾ ਮੁੰਡਾ ਕੋਈ ਕਰਦਾ ਹੀ ਆ, ਤੈਨੂੰ ਪਤਾ ਨਹੀਂ। ਮੈਂ ਮੁੰਡਿਆਂ ਨੂੰ ਕਿਹਾ ਜਦੋਂ ਮੈਂ ਜਿਮ ਨਾ ਆਵਾਂ ਨਾ, ਮੈਨੂੰ ਫੋਨ ਨਹੀਂ ਕਰਨਾ, ਉੱਥੇ ਐਮਰਜੈਂਸੀ ਹੋਵੇ, ਕਿਉਂਕਿ ਮੈਂ ਤਾਂ ਰਹਿੰਦਾ ਹੀ ਤੁਹਾਡੇ ਕੋਲ ਆ, ਤੇ ਜੇ ਮੈਂ ਇੱਕ ਦਿਨ ਜਾ ਕੇ ਤੇ ਮੈਨੂੰ ਫੋਨ ਹੀ ਕਰੀ ਜਾਣੇ ਆ ਤੇ ਫਿਰ ਠੀਕ ਆ।
ਉਹ ਨਹੀਂ ਕਰਨਾ। ਕਿਉਂ ਤੰਗ ਕਰਨਾ ਫਿਰ?
ਫਿਰ ਮੈਂ ਉਹ ਜਿਸ ਤਰ੍ਹਾਂ ਮੈਂਟਲ ਹਸਪੀਟਲ ਸ਼ਦਾਈ ਆਏ ਹੁੰਦੇ ਆ, ਸ਼ਦਾਈ ਹੋਏ ਨਾ, ਫਿਰ ਮੈਂਟਲ ਮੈਂਟਲ ਨਾਲ ਗੱਲਾਂ ਕਰੀ ਜਾਂਦਾ। ਹਰ ਚੀਜ਼ ਬੈਂਚ ਪ੍ਰੈਸ ਜਿਮ ਸਪੋਰਟਸ ਥੋੜੀ ਹੁੰਦਾ, ਬਾਕੀ ਬੜੀ ਚੀਜ਼ਾਂ ਕਾਊਂਟ ਹੁੰਦੀਆਂ, ਇਹ ਚੀਜ਼ਾਂ ਹੁੰਦੀਆਂ। ਲਿਆਂਦਾ ਮੁਰੱਬਾ?
ਹਾਂਜੀ।
ਮੈਨੂੰ ਮੁਰੱਬਾ ਲੱਭਣ ਡਿਆ ਕੱਲ। ਸ਼ਰਬਤ ਮੈਂ ਸ਼ਤੂਤ ਦੇ ਦੇ, ਉਹ ਵੀ ਨਹੀਂ ਹੈਗਾ, ਕਾਸ਼ਨੀ ਉਹ ਵੀ ਨਹੀਂ ਹੈਗਾ, ਬਜੂਰੀ ਉਹ ਵੀ ਨਹੀਂ ਹੈਗਾ।
ਉਹ ਨਹੀਂ ਗਏ, ਕਹਿੰਦੇ ਦੋ ਤਰੀਕ ਤੋਂ ਬਾਅਦ ਬਣਨੇ ਆ।
ਓਏ ਉੱਥੇ ਚੱਲੋ ਤਾਂ
ਆ ਬਾਨੇ ਦੋ ਤਰੀਕ ਤੋਂ ਬਾਅਦ ਲੱਭਾ ਨਹੀਂ ਫਿਰ ਸ਼ਰਬਤ ਕਿਹੜਾ ਲੈ ਗਿਆ?
ਕਹਿੰਦੇ ਇੱਥੇ ਨ- ਇੱਥੇ ਕਹਿੰਦੇ ਨਕਲੀ ਆ, ਕਹਿੰਦੇ ਆਪਾਂ ਬਾਹਰੋਂ ਮੰਗਾਉਣੇ ਦੋ ਤਰੀਕ।
ਆਹੋ, ਅਮਰੀਕਾ ਤੋਂ ਸ਼ਰਬਤ ਅਸਲੀ ਆਉਂਦੇ ਆ। ਜੋ ਫੁੱਦੂ ਗੱਲਾਂ
ਪਿਓਰਿਟੀ।
ਆਟਾ ਮੰਡੀ ਮਿਲ ਜਾਣਾ, ਸਾਰੇ ਸ਼ਰਬਤ ਦੀ ਦੁਕਾਨਾਂ ਜਿਹੜੇ ਤੇ।
ਇਹ ਕਰ, ਕਿਹੜਾ ਲੈ ਗਿਆ ਫਿਰ?
ਹਾਂਜੀ, ਕੋਈ ਨਹੀਂ ਲੈ ਗਿਆ, ਮਿਲਿਆ ਨਹੀਂ ਇੱਥੋਂ।
ਕਤੀਰਾ ਗੂੰਦ ਦੇ ਨਿੰਬੂ ਪਾਣੀ ਪੀ ਜਾ ਤੇ ਚਾਰ ਚਾਰ ਟਾਈਮ ਕੇ ਕੇ ਗਰੁੱਪ ਜਾਇਆ। ਪੰਜ ਟਾਈਮ ਕਤੀਰਾ ਗੂੰਦੀ ਤੇ ਪੰਜ ਰੋਜ਼ ਦੇ ਨਿੰਬੂ, ਗਰਮੀ ਨਿਕਲ ਜਾਣੀ। ਕੇ ਕੇ ਗਰੁੱਪ ਠੀਕ ਆ। ਜਾ ਵੇਖ ਕੇ ਸੌ ਗਿਆ, ਆਂਟੀ ਦਾ ਹੋ ਗਿਆ ਕੰਮ, ਲਾਈ exercise.
Always moving on, feel I don't belong. Tell my thoughts to move along. Push myself to be the best, die with no regrets. Live with every breath. See.